ਦਾ ਹੈਗਾ ਇਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਪਿੰਡ
ਇੱਥੋਂ ਦੇ ਹਾਲਾਤ ਜਿੱਦਾਂ ਦੀ ਮੈਂ ਤਾਂ ਵਿਆਹੀਆਂ ਪੱਚੀ ਵਰੇ ਹੋ ਗਏ, ਆਹੀ ਕੁਛ ਦੇਖਦੀ ਆ।
ਦੇ? ਅੱਛਾ।
ਕਾਲੇ ਪਾਣੀਆਂ ਦੇ ਨਾਮ ਹੀ ਵੇਖਿਆ, ਪੂਰੀ ਦੁਨੀਆ ਘੁੰਮ ਲਈ, ਟਰੱਕ ਡਰਾਈਵਰ ਸੀ।
ਹੂੰ
ਹਮੇਸ਼ਾ ਹੀ ਆ ਨਾਲੀਆਂ ਦਾ ਗੰਦਾ ਪਾਣੀ ਚੱਲੀ ਜਾਂਦਾ।
ਹੂੰ ਹੂੰ ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ ਹੁਣ ਤੱਕ?
ਮੈਂ ਤਾਂ ਪੂਰੇ ਘਟ ਗਿਆ ਘੰਟਾ ਭਰਾਵਾ।
ਹੂੰ ਤੁਸੀਂ ਕਦੇ ਸਾਫ਼ ਦੇਖਿਆ ਇਸ ਏਰੀਏ ਨੂੰ?
ਇਸ ਏਰੀਏ ਨੂੰ ਮੈਂ ਤਾਂ ਜਿੱਦਾਂ ਦੀ ਵਿਆਹੀ ਆਂ, ਮੈਂ ਤਾਂ ਪੱਚੀ ਸਾਲ ਹੋ ਗਏ ਆਈ ਨੂੰ, ਇਹ ਏਰੀਆ ਸਾਫ਼ ਹੀ ਨਹੀਂ।
ਹੂੰ
ਪਰ ਮੈਂ ਅੱਜ ਤੱਕ ਕਾਲਾ ਪਿੰਡ ਦਾ ਨਹੀਂ ਵੇਖਿਆ ਸੀ ਆਹ ਹਾਲ ਜਿਹੜਾ ਸਾਡੇ ਪਿੰਡ ਦਾ ਹਾਲ। ਐਡਾ ਗੰਦਾ ਹਾਲ ਤੇ ਐਡਾ ਘਟ ਗਿਆ ਹਾਲ ਪੂਰੀ ਦੁਨੀਆ 'ਚ ਨਹੀਂ ਹੋਣਾ।
ਹੂੰ। ਲੰਗਰ ਟੱਪਣ ਦਾ ਬੜਾ ਮੁਸ਼ਕਲ ਆਉਂਦਾ, ਫਿਰ ਕਿਸ ਤਰ੍ਹਾਂ ਜਾਂਦੇ ਆ?
ਮੈਂ ਨਾ ਯਾਰ ਐਡੇ ਐਡੇ ਗਾਰੇ ਵਿੱਚ ਕਿਵੇਂ ਜਵਾਕ ਟੱਪਣਗੇ, ਕਿਵੇਂ ਸਕੂਲ ਨੂੰ ਜਾਣਗੇ ਤੇ ਕਿਵੇਂ।
ਨਾ ਹਾਲਾਤ ਆ।
ਇੱਕ ਮਿੰਟ, ਹਾਂਜੀ ਮਾਤਾ, ਕੀ ਨਾਮ ਆ?
ਮੇਰਾ ਨਾਂ ਜਸਪਾਲ ਕੌਰ ਆ।
ਕਿਹੜਾ ਪਿੰਡ ਆ?
ਤੁੰਗ ਵਾਲੀ ਪਿੰਡ ਹੈ।
ਅਹ ਕਦੋਂ ਕਦਾ ਹੈਗਾ ਇਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਪਿੰਡ
ਇੱਥੋਂ ਦੇ ਹਾਲਾਤ ਜਿੱਦਾਂ ਦੀ ਮੈਂ ਤਾਂ ਵਿਆਹੀਆਂ ਪੱਚੀ ਵਰੇ ਹੋ ਗਏ, ਆਹੀ ਕੁਛ ਦੇਖਦੀ ਆ।
ਦੇ? ਅੱਛਾ।
ਬਹੁਤ ਬ- ਮਾੜਾ ਹਾਲ ਆ ਇੱਥੇ।
ਫਿਰ ਬ- ਬਿਮਾਰੀਆਂ ਨੂੰ ਵੀ ਸੱਦਾ ਦਿੰਦਾ ਇਸ ਤਰ੍ਹਾਂ ਦਾ, ਗੰਦੀ ਬਦਬੂ ਆ ਰਹੀ ਹੈ ਇੱਥੋਂ।
ਹਾਂ, ਬਹੁਤ ਬਿਮਾਰੀਆਂ ਵੀ ਵਾਧੂ ਲੱਗਦੀਆਂ।
ਕਿਸ ਤਰ੍ਹਾਂ ਰਹਿੰਦੇ ਫਿਰ ਤੁਸੀਂ ਇੱਥੇ?
ਇੱਥੇ ਬਸ ਆਹੀ ਕੁਛ ਦੇਖੀ ਜਾਂਦੇ ਆ।
ਹੂੰ।
ਹਾਂ।
ਬੱਚੇ ਨੂੰ ਵੀ ਔਖਾ ਹੁੰਦਾ ਸਕੂਲੇ ਜਾਣਾ ਹੁੰਦਾ ਸਵੇਰੇ।
ਬੱਚੇ ਬਹੁਤ ਇੱਥੇ ਡਿੱਗੀ ਵੀ ਜਾਂਦੇ ਆ, ਬਜ਼ੁਰਗ ਵੀ ਡਿੱਗ ਜਾਂਦੇ ਆ, ਆਮ ਲੋਕ ਵੀ ਡਿੱਗਦੇ ਆ ਲੰਘਦੇ ਕਰਦੇ।
ਇਹ ਮੀਂਹ ਦੇ ਪਾਣੀ ਕਰਕੇ ਹੋਇਆ ਕਿ ਹਮੇਸ਼ਾ ਇਸ ਤਰ੍ਹਾਂ ਹੀ ਚੱਲਦਾ ਰਹਿੰਦਾ ਹੈ?
ਇੱਥੇ ਹਮੇਸ਼ਾ ਹੀ ਆ ਨਾਲੀਆਂ ਦਾ ਗੰਦਾ ਪਾਣੀ ਚੱਲੀ ਜਾਂਦਾ।
ਹੂੰ ਹੂੰ ਕਦੇ ਪ੍ਰਸ਼ਾਸਨ ਕੋਲ ਪਹੁੰਚ ਨਹੀਂ ਕੀਤੀ ਵੀ ਇਸ ਤਰ੍ਹਾਂ ਜਦੋਂ ਵੋਟਾਂ ਮੰਗਣ ਜਾਂ ਐਮਐਲਏ ਵਗੈਰਾ ਲੀਡਰ ਆਉਂਦੇ ਆ?
ਉਹ ਕਹਿੰਦੇ ਬਥੇਰਾਂਗੇ ਗੇ, ਕੋਈ ਕਹਿ ਦਿੰਦੇ ਕੋਈ ਨਾ ਪ- ਕਰਾਂਗੇ ਕਰਾਂਗੇ, ਕੋਈ ਕੁਛ ਨਹੀਂ ਕਰਦਾ।
ਹੂੰ
ਹਾਂ, ਇੱਥੇ ਬਹੁਤ ਮਾੜਾ ਹਾਲਾਤ ਹੋਇਆ ਪਿਆ, ਗੰਦਾ ਹਾਲਾਤ ਹੀ ਹੈ ਇਸ ਪਿੰਡ ਦਾ।
ਹੂੰ ਹੂੰ। ਫਿਰ ਤਾਂ ਮੱਛਰ ਬਹੁਤ ਹੁੰਦੇ ਹੋਣਗੇ।
ਮੱਛਰ ਕੀ ਜੀ ਖਾ ਖਾ ਜਾਂਦੇ ਆ ਵੜ ਵੜ।
ਅੱਛਾ ਅੱਛਾ।
ਹਾਂ।
ਕੀ ਮੰਗ ਕਰਦੇ ਹੋ, ਕੀ ਹੋਣਾ ਚਾਹੀਦਾ?
ਇੱਥੇ ਅਸੀਂ ਤਾਂ ਇਹ ਮੰਗ ਕਰਦੇ ਵੀ ਇਹਨੂੰ ਇਹ ਥਾਂ ਨੂੰ ਸਾਫ਼ ਹੋਣਾ ਚਾਹੀਦਾ, ਨਾਲੀਆਂ ਸਾਫ਼ ਹੋਣੀਆਂ ਚਾਹੀਦੀਆਂ, ਇਹ ਥਾਂ ਜਗ੍ਹਾ ਸਾਰੀ ਸਾਫ਼ ਹੋਣੀ ਚਾਹੀਦੀ ਆ ਵੀ ਲੰਘਣ ਕਰਨ ਗੰਗਾ ਬਹੁਤ ਔਖੇ ਹੁੰਦੇ ਆ ਲੋਕ।
ਹੂੰ ਹੂੰ। ਤੁਸੀਂ ਕਦੇ ਸਾਫ਼ ਦੇਖਿਆ ਇਸ ਏਰੀਏ ਨੂੰ?
ਇਸ ਏਰੀਏ ਨੂੰ ਮੈਂ ਤਾਂ ਜਿੱਦਾਂ ਦੀ ਵਿਆਹੀ ਆਂ, ਮੈਂ ਤਾਂ ਪੱਚੀ ਸਾਲ ਹੋ ਗਏ ਆਈ ਨੂੰ, ਇਹ ਏਰੀਆ ਸਾਫ਼ ਹੀ ਨਹੀਂ। ਇੱਥੇ ਤਾਂ ਆਹੀ ਕੁਛ ਆ।
ਹੂੰ।
ਹਾਂ, ਬਹੁਤ ਮਾੜੇ ਹਾਲਾਤ ਆ ਇੱਥੋਂ ਦੇ।
ਘੱਟ ਪੈਂਹਠ ਛਿਆਹਠ ਸਾਲ ਦੀ ਉਮਰ ਹੈ।
ਹਾਂਜੀ।
ਕਾਲੇ ਪਾਣੀਆਂ ਦੇ ਨਾਮ ਹੀ ਵੇਖਿਆ, ਪੂਰੀ ਦੁਨੀਆ ਘੁੰਮ ਲਈ, ਟਰੱਕ ਡਰਾਈਵਰ ਸੀ।
ਹੂੰ ਹੂੰ।
ਪਰ ਮੈਂ ਅੱਜ ਤੱਕ ਕਾਲਾ ਪਿੰਡ ਦਾ ਨਹੀਂ ਵੇਖਿਆ ਸੀ ਆਹ ਹਾਲ ਜਿਹੜਾ ਸਾਡੇ ਪਿੰਡ ਦਾ ਹਾਲ। ਐਡਾ ਗੰਦਾ ਹਾਲ ਤੇ ਐਡਾ ਘਟ ਗਿਆ ਹਾਲ ਪੂਰੀ ਦੁਨੀਆ 'ਚ ਨਹੀਂ ਹੋਣਾ।
ਹੂੰ।
ਹਾਂ।
ਲੀਡਰ ਆਉਂਦੇ, ਵੱਡੇ ਵੱਡੇ ਵਾਅਦੇ ਕਰਕੇ ਚਲੇ ਜਾਂਦੇ ਆ।
ਵਾਅਦੇ ਕਰਕੇ ਕੀ ਯਾਰ, ਤੜਫਾ ਕੇ ਤੁਰੇ ਜਾਂਦੇ ਆ, ਇੱਕ ਤੇ ਮਾੜਾ ਜਿਹਾ ਮਿਰਚਾ ਸਿੱਟ ਜਾਂਦੇ ਆ ਜਾਂ ਨੂਨ, ਵੀ ਆਪੇ ਜਲੀ ਜਾਣਗੇ, ਧੁਖੀ ਜਾਣਗੇ।
ਹੂੰ।
ਕੋਈ ਕੱਖ ਨਹੀਂ ਕੱਢਣ ਪਾਉਣ ਨੂੰ ਯਾਰ।
ਲੰਗਰ ਟੱਪਣ ਦਾ ਬੜਾ ਮੁਸ਼ਕਲ ਆਉਂਦਾ, ਫਿਰ ਕਿਸ ਤਰ੍ਹਾਂ ਜਾਂਦੇ ਆ?
ਮੈਂ ਨਾ ਯਾਰ ਐਡੇ ਐਡੇ ਗਾਰੇ ਵਿੱਚ ਕਿਵੇਂ ਜਵਾਕ ਟੱਪਣਗੇ, ਕਿਵੇਂ ਸਕੂਲ ਨੂੰ ਜਾਣਗੇ ਤੇ ਕਿਵੇਂ ਅਸੀਂ ਟੱਪਦੇ ਆ। ਹੁਣ ਆਹ ਵੇਖ ਲੈ ਯਾਰ, ਤੂੰ ਹਾਲਤ ਦਾ ਵੇਖ ਲੈ ਸਾਡੇ, ਆਹ ਨੰਗੇ ਪੈਰੀ ਫਿਰਦੇ ਆ ਵਿਚਾਰੇ।
ਤੇ ਬਾਪੂ ਜੀ, ਜਿਵੇਂ ਆਪਾਂ ਬਾਰਿਸ਼ ਦੇ ਪਾਣੀ ਦੀ ਗੱਲ ਕਰ ਲਈਏ, ਉਹ ਹੈ ਕਿ ਜਾਂ ਹਮੇਸ਼ਾ ਜਿਹੜਾ ਗਲੀਆਂ ਨਾਲੀਆਂ ਦਾ ਪਾਣੀ ਹੈਗਾ?
ਤੇ ਬਈ ਨੀਵਾਂ ਇੰਨਾ ਜਗਾੜ ਵੀ ਜੇ ਕਿਸੇ ਬਰਾਬਰ ਹੋਵੇ, ਪਲਾਨ ਹੋਵੇ ਤਾਂ ਪਾਸੇ ਨਿਕਲੇ।
ਜੀ।
ਹੁਣ ਆਹ ਤਾਂ ਉੱਚੀਆਂ, ਆਹ ਨੀਵਾਂ ਹੈ, ਤੇ ਇਸ ਕਰਕੇ ਇਹ ਗੋਡੇ ਗੋਡੇ ਪਾਣੀ ਖੜਾ ਰਹਿੰਦਾ ਇੱਥੇ।
ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ ਹੁਣ ਤੱਕ?
ਮੈਂ ਤਾਂ ਪੂਰੇ ਹੀ ਘਟ ਗਿਆ ਗਿਣਦਾ ਭਰਾਵਾ, ਪੂਰੇ ਹੀ ਘਟ ਗਿਆ ਗਿਣਦਾ ਵੀ ਯਾਰ ਪਿੰਡਾਂ ਦੇ ਵਿਕਾਸ ਹੀ ਨਹੀਂ ਹੋ ਰਿਹਾ ਕੋਈ, ਵੀ ਮਾੜਾ ਮੋਟਾ ਤਾਂ ਪਿੰਡਾਂ ਦਾ ਵਿਕਾਸ ਹੋਵੇ।
ਹੂੰ। ਕੀ ਨਾਮ ਹੈ ਤੇ ਕਿਹੜਾ ਪਿੰਡ ਆ?
ਮੇਰਾ ਪਿੰਡ ਤੁੰਗ ਵਾਲੀ ਜੀ, ਮੇਰਾ ਨਾਮ ਸਤਪਾਲ ਸਿੰਘ ਹੈ ਜੀ।
ਤਾਂ ਕਿਵੇਂ ਦੇਖਦੇ ਹੋ ਗਲੀ ਦੇ ਹਾਲਾਤ ਇਸ ਤਰ੍ਹਾਂ ਦੇ ਬਣੇ ਹੋਏ ਆ?
ਗਲੀ ਦੇ ਹਾਲਾਤ ਜੀ, ਗਲੀਆਂ ਨਾਲੀਆਂ ਦਾ ਪਾਣੀ ਹੈ ਜੀ ਇਹ, ਇੱਕ ਦੋ ਸਾਲਾਂ ਤੋਂ ਆਈ ਹੈ ਜੀ। ਇਹਦੇ ਵਿੱਚ ਨਾ ਤਾਂ ਕੋਈ ਵੋਟਾਂ ਲੈ ਕੇ ਚਲੇ ਜਾਂਦੇ ਆ, ਮੁੜ ਕੇ ਬਾਅਦ ਦੇ ਵਿੱਚ ਵੱਡੇ ਵੱਡੇ ਵਾਅਦੇ ਕਰਕੇ ਕੋਈ ਨਹੀਂ ਪੁੱਛਦਾ ਜੀ ਹਾਲ। ਮੁੜ ਕੇ ਵੋਟਾਂ ਵੇਲੇ ਆਉਂਦੇ ਆ ਜੀ, ਬਾਅਦ ਚ ਕੋਈ ਨਹੀਂ ਆਉਂਦਾ ਇੱਥੇ।
ਤਾਂ ਕਿਵੇਂ ਦੇਖਦੇ ਹੋ ਸਰਕਾਰ ਦੀ ਕਾਰਗੁਜ਼ਾਰੀ ਨੂੰ ਹੁਣ ਤੱਕ?
ਸਰਕਾਰ ਦੀ ਕਾਰਗੁਜ਼ਾਰੀ ਬਹੁਤ ਮੰਦੀ ਹੈ ਜੀ,
ਅੱਛਾ ਅੱਛਾ।
ਕੋਈ ਜ਼ਿਆਦਾ ਵਿਕਾਸ ਨਹੀਂ ਹੋਇਆ ਜੀ ਤੁੰਗ ਵਾਲੀ ਦੇ ਵਿੱਚ ਜੀ।
ਜੇ ਆਪਾਂ ਗੱਲ ਕਰੀਏ, ਬਿਮਾਰੀਆਂ ਨੂੰ ਸੱਦਾ ਨਹੀਂ ਦੇ ਰਿਹਾ ਹੈਗਾ, ਇੱਕ ਤਾਂ ਪਾਸੇ ਸਿਹਤ ਵਿਭਾਗ ਗੱਲ ਕਰ ਰਿਹਾ ਵੀ ਸਾਡੀਆਂ ਸਿਹਤ ਸਹੂਲਤਾਂ ਦੇ ਰਿਹਾ ਸਰਕਾਰ ਕਰ ਰਹੀ ਹੈ।
ਸਿਹਤ ਸਹੂਲਤਾਂ ਕਿਹੜੀਆਂ ਦੇ ਰਹੇ ਜੀ? ਬਿਮਾਰੀਆਂ ਨੂੰ ਸੱਦਾ ਦੇ ਰਹੇ ਆ, ਨੌਜਵਾਨ ਮਰ ਰਹੇ ਆ ਨਸ਼ਿਆਂ ਦੇ ਟੀਕੇ ਲਾ ਕੇ। ਕੋਈ ਸਰਕਾਰ ਦੀ ਪਾਬੰਦੀ ਨਹੀਂ ਇੱਥੇ, ਨਸ਼ੇ ਦੇ ਵਿਰੁੱਧ ਕੋਈ ਨਹੀਂ ਬੋਲਦਾ, ਆਹ ਗਲੀਆਂ ਨਾਲੀਆਂ ਦੇ ਵਿਰੁੱਧ ਕੋਈ ਨਹੀਂ ਬੋਲਦਾ। ਕਾਰਗੁਜ਼ਾਰੀ ਮੰਦੀ ਆ ਸਰਕਾਰ ਦੀ।
ਆ ਦੋ ਹਜ਼ਾਰ ਸਤਾਈ ਦੇ ਵਿੱਚ ਇਲੈਕਸ਼ਨ ਆ ਰਿਹਾ, ਫਿਰ ਕਿਵੇਂ ਦੇਖਦੇ ਹੋ?
ਅਸੀਂ ਕਿਸੇ ਨੂੰ ਵੋਟ ਪਾ ਕੇ ਰਾਜੀ ਨਹੀਂ ਇੱਥੇ। ਜੇ ਕੋਈ ਆਊਗਾ ਤਾਂ ਅਸੀਂ ਸਵਾਲ ਕਰਾਂਗੇ ਉਹਨਾਂ ਨੂੰ ਤਿੱਖੇ ਵੀ ਇਹਨਾਂ ਦਾ ਗਲੀਆਂ ਨਾਲੀਆਂ ਦਾ ਹੱਲ ਕਰਾਓ ਜੀ ਤੁਸੀਂ। ਅਸੀਂ ਤਿੱਖੇ ਸਵਾਲ ਕਰਾਂਗੇ।
ਹਾਂਜੀ ਵੀਰ ਜੀ, ਕੀ ਨਾਮ ਆ ਤੇ ਕਿਹੜਾ ਪਿੰਡ ਆ?
ਹਾਂਜੀ, ਮੇਰਾ ਪਿੰਡ ਤੁੰਗ ਵਾਲੀ ਆ, ਮੇਰਾ ਨਾਮ ਗੁਰਜੀਤ ਸਿੰਘ ਹੈ ਜੀ ਤੇ ਆਪਣਾ ਇੱਥੇ ਹੀ ਘਰ ਹੈ ਇਹ ਬੁੱਟਰ ਪੱਤੀ 'ਚ, ਸ਼ੰਕਰਾਪੁਰੀ ਧਰਮਸ਼ਾਲਾ ਆ ਗਈ ਜੀ ਇੱਥੇ ਆਪਣੀ ਸਾਰੀ।
ਜੀ।
ਤੇ ਇੱਥੋਂ ਦਾ ਤੁਸੀਂ ਦੇਖ ਹੀ ਰਹੇ ਹੋ ਜੀ, ਆਹ ਸਾਰੀ ਗਲੀ ਹਨਾ, ਕਿੰਨਾ ਗੰਦ ਵੱਜਿਆ, ਬਿਮਾਰੀਆਂ ਦਾ ਘਰ ਬਣਿਆ ਹੋਇਆ ਹੈਗਾ। ਸੁਬਾਹ ਜਦੋਂ ਸਕੂਲ ਵਾਲੇ ਬੱਚੇ ਲੰਘਦੇ ਉਹਨਾਂ ਨੂੰ ਬਹੁਤ ਪਰੇਸ਼ਾਨੀ ਆਉਂਦੀ ਆ ਤੇ ਸਾਡਾ ਦੁਕਾਨਾਂ ਦਾ ਕੰਮ ਵੀ ਬੜਾ ਰੁਕਿਆ ਪਿਆ ਜੀ ਇਹਦੇ ਕਰਕੇ।
ਹੂੰ।
ਅਸੀਂ ਬਹੁਤ ਹੀ ਬਹੁਤ ਹੀ ਜ਼ਿਆਦਾ ਪਰੇਸ਼ਾਨ ਹੋਏ ਪਏ ਹਾਂ ਇਸ ਗੱਲ ਤੋਂ।